APN news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਸੋ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੀ ਦਾਣਾ ਮੰਡੀ, ਜਿੱਥੇ ਕਿ ਪਟਾਕਿਆਂ ਦੀ ਜੋ ਮੰਡੀ ਹੈ ਸਜ ਚੁੱਕੀ ਹੈ ਔਰ ਇੱਥੇ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਕਸਟਮਰ ਆ ਰਹੇ ਨੇ।
हाँ जी, बताइए।
ਹਾਂਜੀ, ਤੁਸੀਂ ਪਟਾਕੇ ਲੈਣ ਆਏ ਹੋ, ਤੁਸੀਂ ਇਹ ਆਪਣੇ ਲਈ ਲੈਣ ਆਏ ਹੋ ਜਾਂ ਮਤਲਬ ਅੱਗੇ ਸੇਲ ਕਰਨ ਵਾਸਤੇ ਲੈਣ ਆਏ ਹੋ?
हाँ जी, हाँ जी। नहीं नहीं, फैमिली के लिए।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਦੇ ਰੇਟ ਵੱਧਦੇ ਨਜ਼ਰ ਆ ਰਹੇ ਆ ਪਿਛਲੇ ਨਾਲੋਂ, ਪਿਛਲੇ ਵਾਰ ਨਾਲੋਂ ਜਾਂ?
ऑब्वियसली ਲਾਸਟ ਟਾਈਮ से महंगी है।
ਅੱਛਾ ਜੀ, ਤੇ ਆਪਣੇ ਘਰਦਿਆਂ ਲਈ, ਸਾਰੇ ਬੱਚਿਆਂ ਲਈ ਪਟਾਕੇ ਲੈਣ ਆਏ ਹੋ।
हाँ। हाँ जी, हाँ जी।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਵੀ ਜਿੱਦਾਂ ਦੋ ਸਾਲ ਲੋਕਡਾਊਨ ਤੋਂ ਬਾਅਦ ਹੁਣ ਇਸ ਵਾਰ ਦੀਵਾਲੀ ਮਨਾਉਣ ਦਾ ਜੋ?
नहीं नहीं, माहौल माहौल कम ही है, कम ही है।
ਅੱਛਾ ਜੀ,
हाँ, जो क्रेज़ जो पहले था, लास्ट ईयर भी कम था और अभी भी थोड़ा सा कम ही ही लग रहा है।
ਠੀਕ ਠੀਕ।
मार्केट काफ़ी स्लो डाउन है।
ਕੀ ਤੁਹਾਨੂੰ ਲੱਗਦਾ ਇਸ ਵਾਰ ਦੀਵਾਲੀ ਦਾ ਜੋ ਮਤਲਬ ਕਰੇਜ਼ ਹੈਗਾ ਲੋਕਾਂ ਦੇ ਵਿੱਚ?
बहुत कम है, बहुत मिनिमम। लोगों की ज़रूरतें सिर्फ बेसिक नीड तक ही रह गई हैं, तो I don't think so इतना ज़्यादा बढ़िया रहेगा। लास्ट टाइम में जो थोड़ा बहुत हो जाए हो जाए, अदरवाइज won't.
ਠੀਕ, thank ਦੁਕਾਨਦਾਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਇਸ ਵਾਰ ਜੋ ਦੀਵਾਲੀ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਹਾਂਜੀ, ਨਮਸਕਾਰ ਜੀ।
ਨਮਸਕਾਰ ਸੌਰਵ ਜਿੰਦਲ।
ਸਰ, ਸ਼ੁਭ ਨਾਮ ਤੁਹਾਡਾ? ਪਿਛਲੇ ਸਾਲ ਨਾਲੋਂ ਇਸ ਵਾਰ ਦੀਵਾਲੀ ਦਾ ਕੀ ਮਾਹੌਲ ਹੈ?
ਪਿਛਲੇ ਸਾਲ ਵੀ ਮਾਹੌਲ ਠੀਕ ਸੀ, ਇਸ ਸਾਲ ਵੀ ਠੀਕ ਹੈ।
ਸਰ, ਕਿੱਦਾਂ ਪਿਛਲੇ ਸਾਲ ਨਾਲੋਂ ਇਸ ਸਾਲ ਜੋ ਪਟਾਕਿਆਂ ਦੇ ਜੋ ਰੇਟ ਹੈ ਇੰਕਰੀਜ਼ ਹੋਏ ਹੈ?
ਰੇਟ ਪੰਜਾਹ ਪਰਸੈਂਟ ਇਸ ਸਾਲ ਪਿਛਲੇ ਸਾਲ ਨਾਲੋਂ ਇੰਕਰੀਜ਼ ਨੇ।
ਸਰ, ਕਿੱਦਾਂ ਕਸਟਮਰ ਦਾ ਕਿਵੇਂ ਹੈਗਾ ਵਾ, ਮਤਲਬ ਜਿੱਦਾਂ ਜਿਸ ਤਰ੍ਹਾਂ ਪਿਛ ਪਿਛਲੇ ਸਾਲ ਸੀਗਾ ਮਾਹੌਲ ਵੀ ਲੋਕ ਬੜੇ ਬੜੇ ਉਤਸ਼ਾਹ ਨਾਲ ਆਉਂਦੇ ਸੀ, ਕਿਸ ਕੀ ਇਸ ਸਾਲ ਵੀ ਇੰਨਾ ਕਰੇਜ਼ ਹੈਗਾ ਲੋਕਾਂ ਦੇ ਵਿੱਚ?
ਲੋਕਾਂ 'ਚ ਫੁੱਲ ਕਰੇਜ਼ ਹੈ ਜੀ ਦੀਵਾਲੀ ਦਾ, ਕਿਉਂਕਿ ਇਹ ਤਿਉਹਾਰ ਸਾਲ 'ਚ ਇੱਕ ਵਾਰੀ ਆਉਣਾ ਅਤੇ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਆ। ਚਾਹੇ ਪਟਾਕਾ ਸੌ ਦਾ ਦੋ ਸੌ ਹੋ ਜਾਏ ਜਾਂ ਤਿੰਨ ਸੌ, ਲੋਕਾਂ ਨੇ ਪਟਾਕਾ ਲੈਣਾ ਹੀ ਲੈਣਾ।
ਬਿਲਕੁਲ ਸਰ। ਸਰ, ਜਿਵੇਂ ਪਟਾਕਾ ਮੰਡੀ ਲੱਗਦੀ ਹੈ, ਕੀ ਇੱਥੇ ਕੋਈ ਉੱਨੀ ਇੱਕੀ ਹੋ ਜਾਏ, ਕਿ ਉਸ ਲਈ ਵੀ ਕੋਈ ਸਾਵਧਾਨੀਆਂ ਵਰਤੀਆਂ ਗਈਆਂ ਨੇ?
ਸਾਰੀ ਸਾਵਧਾਨੀ ਵਰਤੀ ਗਈ ਜੀ। ਫ
ਜਿਵੇਂ ਕਿ ਅੱਗ ਬੁਝਾਊ ਯੰਤਰ ਹੈਗਾ ਆਪਣੇ ਕੋਲ?
ਬਿਲਕੁਲ, ਉਹ ਸਾਹਮਣੇ ਦੇਖੋ ਜੀ, ਉਹ ਪਏ ਨੇ।
ਮੈਂ ਕੈਮਰਾਮੈਨ ਕਹੂੰਗਾ ਮਾੜਾ ਜਿਹਾ ਅੱਗ ਬੁਝਾਊ ਯੰਤਰ ਦਿਖਾਓ। ਜਿਵੇਂ ਕਿ ਅੱਗ ਬੁਝਾਊ ਤੁਸੀਂ ਮਤਲਬ ਪੂਰਾ ਧਿਆਨ ਰੱਖਿਆ ਹੈ।
ਪੂਰਾ ਧਿਆਨ ਰੱਖਿਆ, ਫਾਇਰ ਬ੍ਰਿਗੇਡ ਦੀ ਗੱਡੀ ਖੜ੍ਹੀ ਆਪਣੀ।
ਅੱਛਾ, ਫਾਇਰ ਬ੍ਰਿਗੇਡ ਦੀ ਗੱਡੀ ਵੀ ਖੜ੍ਹੀ ਹੈ ਅਤੇ ਇਹ ਅੱਗ ਬੁਝਾਊ ਯੰਤਰ ਦੀ ਟ੍ਰੇਨਿੰਗ ਵੀ ਤੁਹਾਡੇ ਕੋਲ ਹੈਗੀ ਹੈ?
ਹਾਂ, ਔਰ ਬਿਲਕੁਲ, ਔਰ ਪਾਣੀ ਦੇ ਅਸੀਂ ਟੈਂਕ ਭਰ ਕੇ ਰੱਖੇ ਹੋਏ ਆਪ ਖੁਦ, ਕਿ ਜੇ ਕੋਈ ਵੀ ਕੋਈ ਮਿਸ ਹੈਪਨਿੰਗ ਹੋਵੇ।
ਬਿਲਕੁਲ ਜੀ,
ਵੈਸੇ ਤਾਂ ਪਰਮਾਤਮਾ ਵੱਲੋਂ ਨਾ ਹੀ ਹੋਵੇ ਤਾਂ ਵਧੀਆ।
ਬਿਲਕੁਲ ਸਰ, ਪਰਮਾਤਮਾ ਨਾ ਕਰੇ ਕਦੀ ਇੱਦਾਂ ਦਾ ਮਾਹੌਲ ਹੋਵੇ ਜਾਂ ਕਦੀ ਵੀ ਇੱਦਾਂ ਦਾ ਹੋਵੇ, ਫਿਰ ਵੀ ਆਪਾਂ ਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ।
ਬਿਲਕੁਲ ਸਰ।
ਸਰ, ਸ਼ੁਭ ਨਾਮ ਜੀ।
ਨੀਰਜ ਵਰਮਾ ਮੇਰਾ ਨਾਮ।
ਸਰ, ਜਿਸ ਤਰ੍ਹਾਂ ਪਿਛਲੇ ਸਾਲ ਵੀ ਪਟਾਕੇ ਮੰਡੀ ਲੱਗੀ ਸੀ, ਪਿਛਲੀ ਵਾਰ ਮਾਹੌਲ ਬਹੁਤ ਗਰਮਾਇਆ ਹੋਇਆ ਸੀ, ਕੀ ਇਸ ਵਾਰ ਵੀ ਕੁਛ ਇੱਦਾਂ ਦਾ ਮਾਹੌਲ ਹੈਗਾ?
ਨਹੀਂ,
ਸਰ, ਇਸ ਵਾਰ ਰੇਟ ਇੰਕਰੀਜ਼ ਹੋਏ ਆ ਪਿਛਲੇ ਸਾਲ ਨਾਲੋਂ?
ਪੈਂਤੀ ਤੋਂ ਚਾਲੀ ਪਰਸੈਂਟ ਰੇਟ ਵੀ ਵਧੇ ਹੈ ਔਰ ਬਿਜ਼ਨਸ ਹੈ ਨਹੀਂ, ਉਹਦਾ ਵੀ ਫਰਕ ਹੈ। ਕੁਛ ਸਾਡੇ ਡਰਾ ਲੇਟ ਨਿਕਲੇ ਹੈ, ਉਹਦਾ ਵੀ ਇਫੈਕਟ ਹੈ। ਪਿਛਲੇ ਸਾਲ ਬਾਰਾਂ ਪੰਦਰਾਂ ਦਿਨ ਲੱਗੇ, ਐਤਕੀ ਸਾਨੂੰ ਪੰਜ ਛੇ ਦਿਨ ਮਿਲੇ ਹੈ, ਉਹਦਾ ਵੀ ਇਫੈਕਟ ਹੈ। ਤੁਸੀਂ ਦੇਖੋ, ਚਾਰ ਦਿਨ ਦੀਵਾਲੀ ਨੂੰ ਹੋਣ ਅਤੇ ਆ ਬਾਜ਼ਾਰ ਦੇ ਵਿੱਚ ਦੇਖੋ ਕੈਮਰਾ ਘੁਮਾ ਕੇ, ਹਾਲਾਤ ਕਿੰਨੀ ਕੁ ਰੌਣਕ ਹੈ, ਕਿੰਨੇ ਕੁ ਲੋਕ ਹੈਗੇ ਆ। ਇਹ 'ਚੋਂ ਅੱਧੀਆਂ ਗੱਡੀਆਂ ਸਾਡੀਆਂ ਅਤੇ ਸਾਡੇ ਮੁੰਡਿਆਂ ਦੀਆਂ ਹੈਗੀਆਂ। ਅਤੇ ਤੁਸੀਂ ਦੁਕਾਨਾਂ ਦੇਖੋ ਖਾਲੀ ਹੈ, ਕੋਈ ਬੰਦਾ ਹੋਊਗਾ ਅਤੇ ਕਸਟਮਰ ਹੋਊਗਾ ਤਾਂ ਰੌਣਕ ਹੋਏਗੀ ਨਾ।
ਬਿਲਕੁਲ ਸਰ, ਮੈਂ ਇਸੇ ਕਰਕੇ ਹੀ ਤੁਹਾਨੂੰ ਇਹ ਇਹ ਜੋ ਅ, ਤੁਹਾਨੂੰ ਸਵਾਲ ਕੀਤਾ ਸੀਗਾ ਕਿ ਕਿ ਪਿਛਲੇ ਸਾਲ ਨਾਲੋਂ ਇਸ ਵਾਰ ਰਸ਼ ਬਹੁਤ ਘੱਟ ਹੈਗਾ, ਕਿ ਲੋਕਾਂ 'ਚ ਕਰੇਜ਼ ਹੈ ਜਾਂ ਨਹੀਂ। ਮੈਂ ਇਸੇ ਕਰਕੇ ਤੁਹਾਨੂੰ ਇਹ ਸਵਾਲ ਕੀਤਾ ਸੀ।
ਕਰੇਜ਼ ਬਿਲਕੁਲ ਸੀਗਾ ਜੀ, ਕੱਲ੍ਹ ਕਸਟਮਰ ਸੀ, ਅੱਜ ਇਹਨਾਂ ਨੇ ਨਾਕੇ ਸ਼ਾਕੇ ਲਾ ਤੇ ਉਹਦੇ ਨਾਲ ਜਿਹੜਾ ਕਸਟਮਰ ਸੀ ਮੰਡੀ ਦਾ ਨਿਕਲ ਗਿਆ। ਹੋਪ ਹੈ ਵੀ ਮਹਾਰਾਣੀ ਠੀਕ ਕਰੇ ਔਰ ਕੰਮ ਚੱਲੇ। ਜੇ ਕੰਮ ਨਾ ਚੱਲੇ ਤਾਂ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ।
ਬਿਲਕੁਲ ਸਰ। ਸਰ, ਮੈਂ ਸੁਣਨ ਚ ਆਇਆ ਕਿ ਜਿੱਦਾਂ ਕਿ ਇੱਥੇ ਦੁਕਾਨਾਂ ਲੱਗੀਆਂ ਹੋਈਆਂ, ਕੁਝ ਦੁਕਾਨਾਂ ਮਤਲਬ ਇੱਦਾਂ ਵੀ ਹੈ ਕਿ ਕਿੰਨ- ਕਈਆਂ ਕੋਲ ਪਰਮਿਸ਼ਨ ਨਹੀਂ ਹੈਗੀ, ਫਿਰ ਵੀ ਦੁਕਾਨਾਂ ਲਗਾ ਕੇ ਬੈਠੇ ਹੋਏ ਨੇ।
ਨਹੀਂ, ਐਸਾ ਕੁਛ ਨਹੀਂ ਹੈ, ਪਰਮਿਸ਼ਨ ਦੇ ਨਾਲ ਹੀ ਸਭ ਦੁਕਾਨਾਂ ਲੱਗੀਆਂ ਹੋਈਆਂ।
ਅੱਛਾ ਜੀ।
ਤੇਰਾਂ ਡਰਾਅ ਨਿਕਲੇ ਸੀ, ਸਾਡੀ ਵੀ ਡਰਾਅ 'ਚ ਨਿਕਲੀ ਤਾਂ ਅਸੀਂ ਬੈਠੇ ਹਾਂ, ਕੰਮ ਕਰ ਰਹੇ ਹਾਂ। ਐਸਾ ਕੁਛ ਨਹੀਂ ਹੈ ਵੀ ਬਿਨਾਂ ਮੱਕੀ ਉਹ ਤੋਂ ਹੈਗਾ ਕੋਈ।
ਸਰ, ਕੋਈ ਪ੍ਰਸ਼ਾਸਨ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਮਤਲਬ?
ਪ੍ਰਸ਼ਾਸਨ ਦਾ ਪਹਿਲਾਂ ਵੀ ਸਹਿਯੋਗ ਮਿਲਿਆ, ਅਸੀਂ ਚਾਹਾਂਗੇ ਪ੍ਰਸ਼ਾਸਨ ਸਾਨੂੰ ਹੋਰ ਸਹਿਯੋਗ ਕਰੇ। ਔਰ ਜਿਹੜਾ ਪਟਾਕੇ ਦਾ ਕਾਰੋਬਾਰ ਹੈ, ਇੱਕ ਇਹ ਦੀਵਾਲੀ ਤੱਕ ਸੀਮਿਤ ਹੈ। ਜੇ ਕਿਸੇ ਕੋਲ ਮਾਲ ਬਚ ਗਏ ਤਾਂ ਉਹ ਮਿੱਟੀ ਹੈ, ਉਹਨੂੰ ਕੋਈ ਫਾਇਦਾ ਨਹੀਂ, ਉਹਨੂੰ ਸਾਂਭੂਗਾ ਕਿੱਥੇ? ਕਿਸੇ ਦੇ ਕੋਈ ਪੱਕੇ ਗੋਦਾਮ ਨਹੀਂ ਹੈ। ਜੇ ਘਰਾਂ 'ਚ ਸੇਵ ਕਰਨਗੇ ਉਹ ਡੇਂਜਰਸ ਹੈ ਔਰ ਪ੍ਰਸ਼ਾਸਨ ਵੀ ਉਸ ਚੀਜ਼ 'ਤੇ ਨਕੇਲ ਕੱਸਦਾ। ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਹੈ, ਬੇਨਤੀ ਹੈ ਵੀ ਸਾਨੂੰ ਟਾਈਮ ਖੁੱਲ੍ਹਾ ਦੇਣ ਤਾਂ ਕਿ ਅਸੀਂ ਆਪਣਾ ਜਿਹੜਾ ਕਾਰੋਬਾਰ ਹੈ ਕਰਕੇ ਇਹਨੂੰ ਵੇਚੀਏ ਔਰ ਤਾਂ ਹੀ ਅਸੀਂ ਘਰ ਜਾਈਏ, ਨਹੀਂ ਤਾਂ ਬਹੁਤ ਨੁਕਸਾਨ।
ਨਮਸਕਾਰ ਸਰ।
ਭਾਜੀ, ਜਿੱਦਾਂ ਪਿਛਲੇ ਸਾਲ ਨਾਲੋਂ ਇਸ ਵਾਰ ਪਟਾਕਿਆਂ ਦਾ ਕੋਈ ਰੇਟ ਇੰਕਰੀਜ਼ ਹੋਏ ਹੈ?
ਅੱਗੇ ਨਾਲੋਂ ਪਟਾਕਿਆਂ ਦੇ ਰੇਟ ਵੀ ਵੱਧਦੇ ਜੀ ਅਤੇ ਹੈ ਨਹੀਂ ਮਤਲਬ ਦੀਵਾਲੀ ਅੱਗੇ ਜਿਵੇਂ ਆਹ ਦਿਨਾਂ ਦੇ ਵਿੱਚ ਮਤਲਬ ਪੰਜ ਛੇ ਦਿਨ ਪਹਿਲਾਂ ਵਧੀਆ ਕਰੋੜ ਹੁੰਦਾ ਸੀਗਾ, ਤੁਹਾਨੂੰ ਪਤਾ ਹੀ ਆ। ਮਤਲਬ ਪਟਾਕੇ ਮਹਿੰਗੇ ਹੋਣ ਕਰਕੇ ਅਤੇ ਕੁਝ ਸਰਕਾਰ ਦੀ ਵੀ ਕਈ ਜਗ੍ਹਾ ਸਖਤੀ ਹੋਈ ਹੋਈ ਆ, ਕਿਵੇਂ ਕਿ ਅੱਜ ਸਮਰਾਲੇ ਤੋਂ ਆਏ ਸੀਗੇ ਬੰਦੇ ਪਟਾਕੇ ਲੈਣ ਅਤੇ ਉਹਨਾਂ ਨੂੰ ਫੋਨ ਆ ਗਿਆ ਵੀ ਸਮਰਾਲੇ ਵਾਲੇ ਮਤਲਬ ਪਰਮਿਸ਼ਨ ਨਹੀਂ ਦੇ ਰਹੇ ਸਾਨੂੰ ਲੈਣ ਨੂੰ, ਜਿਵੇਂ ਉੱਥੇ ਕਿੰਨਾ ਦੁਕਾਨਾਂ ਲਾਉਣੀਆਂ, ਉਹਦੇ ਕਰਕੇ ਬਹੁਤ ਜ਼ਿਆਦਾ ਕਈ ਸ਼ਹਿਰਾਂ ਦੇ ਵਿੱਚ ਸਖਤੀ ਕਰਦੇ ਆ, ਉਹਦੇ ਕਰਕੇ ਪਟਾਕੇ ਇੰਨੇ ਵਿਕ ਨਹੀਂ ਰਹੇ ਅਤੇ ਮਹਿੰਗੇ ਬਹੁਤ ਨੇ ਪਟਾਕੇ ਅੱਗੇ ਕਰਕੇ।
ਤੁਸੀਂ ਇਸ ਬਾਰੇ ਪ੍ਰਸ਼ਾਸਨ ਨੂੰ ਕੀ ਮਤਲਬ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਫੀਲ ਕਰਨਾ ਚਾਹੁੰਦੇ ਹਾਂ ਜੀ, ਮਤਲਬ ਕਿਵੇਂ ਨਾਲ ਦੇ ਕਈ ਸ਼ਹਿਰ ਨੇ ਛੋਟੇ ਮੋਟੇ, ਉਹਨਾਂ 'ਚ ਮਤਲਬ ਚੱਲਣ ਦੇਣ ਪਟਾਕੇ। ਕਿਵੇਂ ਸਮਰਾਲੇ ਸ਼ਹਿਰ ਤੋਂ ਮੈਨੂੰ ਫੋਨ ਆਇਆ, ਸਮ ਦੀਵਾਲੀ ਸਾਰਿਆਂ ਨੇ ਮਨਾਉਣੀ ਹੁੰਦੀ ਹੈ ਜੀ, ਅਸੀਂ ਵੀ ਬੈਠੇ ਹਾਂ ਉਰੇ, ਠੀਕ ਹੈ, ਜੇ ਸਾਡਾ ਮਾਲ ਨਹੀਂ ਵਿਕੂ, ਹੁਣ ਤੁਹਾਡੇ ਸਾਹਮਣੇ ਹੈ ਜੀ, ਅੱਗੇ ਆ ਗਾਹਕ ਕਿੰਨਾ ਹੁੰਦਾ ਸੀ, ਉਹ ਬੰਦੇ ਉਹਨੇ ਕੱਲ੍ਹ ਮਾਲ ਕਢਾ ਗਏ ਸੀਗੇ, ਅੱਜ ਉਹ ਕਹਿੰਦੇ ਵੀ ਭਾਈ ਅਸੀਂ ਮਾਲ ਨਹੀਂ ਲੈਣਾ ਨਾ ਜੀ, ਸਾਡੇ ਪੈਸੇ ਵਾਪਸ ਕਰ ਦਿਓ। ਇਹ ਮਤਲਬ ਐਤਕੀ ਹੈ ਨਹੀਂ ਦੀਵਾਲੀ ਨਹੀਂ ਦੀਵਾਲੀ ਹੈ ਜੀ ਐਤਕੀ ਤਾਂ।
ਤੇ ਭਾਜੀ।
ਨਮਸਤੇ ਜੀ।
ਸਰ, ਤੁਹਾਡਾ ਸ਼ੁਭ ਨਾਮ ਜੀ?
ਗੌਰਵਜੀਤ ਗੋਰਾ ਜੀ।
ਸਰ, ਜਿੱਦਾਂ ਕਿ ਆਪਾਂ ਪਿਛਲੇ ਸਾਲ ਪਟਾਕੇ ਦੀ ਮੰਡੀ ਲੱਗੀ ਹੈ, ਪਿਛਲੇ ਸਾਲ ਨਾਲੋਂ ਇਸ ਸਾਲ ਮਤਲਬ ਕੀ ਮਾਹੌਲ ਹੈਗਾ ਵਾ?
ਵਧੀਆ ਮਾਹੌਲ ਹੈ, ਪਰ ਇਸ ਵਾਰ ਪਟਾਕਾ ਡਬਲ ਰੇਟ ਤੋਂ ਵੀ ਮਹਿੰਗਾ ਭਾਅ ਜੀ। ਥੋੜ੍ਹਾ ਜਿਹਾ ਗਾਹਕ ਦਾ ਮਨ ਉਦਾਸ ਹੁੰਦਾ, ਕਿਉਂਕਿ ਹਰ ਬੰਦਾ ਦੀਵਾਲੀ ਬਹੁਤ ਧੂਮਧਾਮ ਨਾਲ ਮਨਾਉਣਾ ਚਾਹੁੰਦਾ, ਪਰ ਬਜਟ ਦੇ ਵਿੱਚੋਂ ਨਹੀਂ ਆ ਪਾ ਰਿਹਾ। ਇਸ ਕਰਕੇ ਗਾਹਕ ਥੋੜ੍ਹਾ ਜਿਹਾ ਇਸ ਗੱਲ ਤੋਂ, ਰੇਟ ਤੋਂ ਲੈ ਕੇ ਉਦਾਸ ਹੈ ਜੀ।
ਸਰ, ਵੈਸੇ ਪਟਾਕੇ ਦੇ ਚਾਹੇ ਰੇਟ ਇੰਕਰੀਜ਼ ਹੋਏ ਆ, ਫਿਰ ਵੀ ਅ, ਲੋਕ ਤਾਂ ਆ ਹੀ ਰਹੇ ਆ ਜਾਂ ਮਤਲਬ ਲੋਕਾਂ ਦੇ ਵਿੱਚ ਘੱਟ ਆ ਰਹੇ ਆ?
ਹਾਂ, ਠੀਕ ਹੈ ਭਾਅ ਜੀ, ਕਦੀ ਕੋਈ ਸਫੀਸ਼ੀਐਂਟ ਨਹੀਂ ਹੁੰਦਾ, ਪਰ ਬਹੁਤ ਵਧੀਆ ਮਾਹੌਲ ਹੈ ਜੀ।
ਠੀਕ ਹੈ ਜੀ। ਸਰ, ਜਿਵੇਂ ਪਟਾਕਾ ਮੰਡੀ ਲੱਗੀ ਹੋਈ ਹੈ, ਕਿ ਇੱਥੇ ਅੱਗ ਬੁਝਾਊ ਯੰਤਰ ਵੀ ਤੁਹਾਡੇ ਕੋਲ ਹੈਗਾ ਵਾ, ਜੇ ਕੋਈ ਮਤਲਬ ਮਾਲਕ ਨਾ ਕਰੇ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਵੇ ਤਾਂ?
ਪਰਮਾਤਮਾ ਨਾ ਕਰੇ ਕੋਈ ਇਹੋ ਜਿਹਾ ਇੰਸੀਡੈਂਟ ਹੋਵੇ, ਨਾ ਇਸ ਮੰਡੀ 'ਚ ਹੋਇਆ ਅਤੇ ਨਾ ਕਦੀ ਹੋਵੇ। ਅਤੇ ਸਾਰੇ ਯੰਤਰ ਵੀ ਹੈਗੇ ਆ, ਪਾਣੀ ਵੀ ਹੈ, ਫਾਇਰ ਬ੍ਰਿਗੇਡ ਵੀ ਹੈ, ਐਂਬੂਲੈਂਸ ਵੀ ਹੈ, ਹਰ ਇੱਕ ਚੀਜ਼, ਰੇਤਾ ਦੀ ਬਾਲਟੀ, ਹਰ ਇੱਕ ਚੀਜ਼ ਅਸੀਂ ਪ੍ਰੋਵਾਈਡ ਕੀਤੀ ਹੋਈ ਹੈ।
ਬਿਲਕੁਲ ਸਰ, ਬਿਲਕੁਲ।
ਪੂਰੀ ਮਾਰਕੀਟ ਨਹੀਂ, ਅਸੀਂ ਇਕੱਲੇ, ਸਭ ਨੇ ਮਿਲ ਕੇ, ਅਤੇ ਕੋਈ ਐਸੀ ਗੱਲ ਨਹੀਂ, ਕਿਸੇ ਤਰੀਕੇ ਦੀ ਕਮੀ ਨਹੀਂ ਰਹੂਗੀ।
ਠੀਕ ਹੈ ਸਰ, thank. ਤੁਸੀਂ ਦੇਖ ਰਹੇ ਹੋ ਕਈ ਦੁਕਾਨਾਂ ਦੇ ਅੰਦਰ ਮਾਹੌਲ ਇਸ ਤਰ੍ਹਾਂ ਦਾ ਹੈ ਕਿ ਦੁਕਾਨਾਂ ਦੇ ਅੰਦਰ ਕਸਟਮਰ ਨਹੀਂ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਦੇ ਮਾਲਕਾਂ ਨਾਲ ਕਿ ਪਿਛਲੇ ਸਾਲ ਨਾਲੋਂ ਕਿਸ ਤਰ੍ਹਾਂ ਦਾ ਜੋ ਮਾਹੌਲ ਹੈਗਾ ਵਾ ਪਟਾਕੇ ਮੰਡੀ ਦੇ ਵਿੱਚ, ਕਿਉਂਕਿ ਕੁਛ ਦੁਕਾਨਾਂ ਦੇ ਵਿੱਚ ਕਸਟਮਰ ਬਹੁਤ ਹੀ ਘੱਟ ਹਨ। ਹਾਂਜੀ, ਨਮਸਤੇ ਭਾਜੀ।
ਅੱਛਾ ਭਾਅ ਜੀ।
ਭਾਜੀ, ਪਿਛਲੇ ਸਾਲ ਨਾਲੋਂ ਇਸ ਵਾਰੀ ਜੋ ਪਟਾਕਿਆਂ ਦਾ ਕੋਈ ਰੇਟ ਇੰਕਰੀਜ਼ ਹੋਏ ਨੇ?
ਇਨਕਰੀਜ਼ ਹੋਏ ਭਾਅ ਜੀ ਬਹੁਤ। ਹਾਂਜੀ, ਰੇਟ ਕਿੱਥੇ ਰਹੇ ਭਾਅ ਜੀ? ਰੇਟ ਰੇਟ ਭਾਅ ਜੀ ਨੂੰ ਪੁੱਛੋ, ਵੈਸੇ ਭਾਅ ਜੀ ਨੂੰ ਜ਼ਿਆਦਾ ਪਤਾ।
ਸੋ ਆਪਾਂ ਮਾਲਕ ਜੀ ਨਾਲ ਗੱਲਬਾਤ ਕਰਦੇ ਹਾਂ। ਸਰ, ਪਿਛਲੇ ਸਾਲ ਨਾਲੋਂ ਇਸ ਸਾਲ ਪਟਾਕਿਆਂ ਦੇ ਕੋਈ ਰੇਟ ਇੰਕਰੀਜ਼ ਹੋਏ ਨੇ?
ਹਾਂਜੀ ਹਾਂਜੀ ਪਿਛਲੇ ਸਾਲ ਨਾਲੋਂ ਇਸ ਵਾਰ ਚਾਲੀ ਪਰਸੈਂਟ ਯਾਨੀ ਕਿ ਮਾਲ
ਸਰ, ਕਸਟਮਰ ਦਾ ਕੀ ਮਾਹੌਲ ਹੈ? ਕਸਟਮਰ ਆ ਰਹੇ ਨੇ ਪਿਛਲੇ ਸਾਲ ਨਾਲੋਂ ਜਿੱਦਾਂ?
ਹਾਂ, ਠੀਕ ਮਾਹੌਲ ਚੱਲ ਰਿਹਾ ਵਾ। ਪਟਾਕੇ ਇਹੋ ਜਿਹੀ ਚੀਜ਼ ਹੈ, ਦੀਵਾਲੀ ਸਾਲ ਬਾਅਦ ਆਉਂਦੀ ਹੈ, ਸਭ ਨੇ ਮਿਠਾਈ ਵੀ ਖਾਣੀ ਹੈ, ਪਟਾਕੇ ਵੀ ਵਜਾਉਣੇ ਹੈ, ਠੀਕ ਹੈ ਨਾ। ਸਾਲ ਦਾ ਸਭ ਤੋਂ ਵੱਡਾ ਆਪਣਾ ਤਿਉਹਾਰ ਆ ਹਿੰਦੂਆਂ ਦਾ, ਸਿੱਖਾਂ ਦਾ, ਇਹ ਸਾਰੇ ਨੂੰ ਰਲ ਮਿਲ ਕੇ ਮਨਾਉਂਦੇ ਆ।
ਸਰ, ਇਹ ਜਿਹੜੀਆਂ ਪਟਾਕੇ ਦੀ ਜੋ ਤੁਹਾਡੀਆਂ ਸ਼ੋਪਸ ਨੇ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਓਪਨ ਹੁੰਦੀਆਂ ਨੇ?
ਸਰ, ਇਹ ਸਵੇ- ਸਵੇਰੇ ਅੱਠ ਨੌ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਮਾਰਕੀਟ ਚੱਲਦੀ ਹੈ।
ਸਰ, ਪਿਛਲੇ ਸਾਲ ਨਾਲੋਂ ਇਸ ਵਾਰ ਪਟਾਕੇ ਦਾ ਕੀ ਰੇਟ 'ਚ, ਮਤਲਬ ਰੇਟ ਵਧੇ ਨੇ ਪਿਛਲੇ ਸਾਲ ਨਾਲੋਂ?
ਬਹੁਤ ਜ਼ਿਆਦਾ ਰੇਟ ਅੱਗੇ ਨਾਲੋਂ ਡਬਲ ਆ ਪਿਛਲੇ ਸਾਲ ਨਾਲੋਂ।
ਸਰ, ਕਸਟਮਰ ਦਾ ਕੀ ਮਾਹੌਲ ਹੈ ਇੱਥੇ?
ਕਸਟਮਰ ਬਹੁਤ ਵਧੀਆ ਹੈਗਾ। ਮੰਡੀ ਕੱਲ੍ਹ ਲੱਗੀ ਹੈ, ਕੱਲ੍ਹ ਤੋਂ ਗਾਹਕ ਠੀਕ ਹੈਗਾ, ਕੋਈ ਇੱਦਾਂ ਦੀ ਗੱਲ ਨਹੀਂ। ਮੰਡੀ ਬਹੁਤ ਵਧੀਆ ਜਾਊਗੀ, ਰਸ਼ ਪੂਰਾ ਹੈਗਾ।
ਸਰ, ਜਿਸ ਤਰ੍ਹਾਂ ਤੁਹਾਡੀ ਪਟਾਕਾ ਮੰਡੀ ਲੱਗਦੀ ਹੈ, ਕੀ ਇਹ ਦੁਕਾਨਾਂ ਮਤਲਬ ਅ, ਪੂਰੀ ਰਾਤ ਵੀ ਓਪਨ ਰਹਿੰਦੀਆਂ? ਕਈ ਵਾਰੀ ਇੱਦਾਂ ਦਾ ਮਾਹੌਲ ਵੀ ਹੋ ਜਾਂਦਾ।
ਬਿਲਕੁਲ, ਬਾਰਾਂ ਵਜੇ, ਇੱਕ ਵਜੇ, ਦੋ ਵੀ, ਤਿੰਨ ਵੀ ਵੱਜ ਸਕਦੇ, ਚਾਰ ਵੀ ਵੱਜ ਜਾਂਦੇ ਸਵੇਰੇ ਸਵੇਰੇ।
ਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਨਮਸਕਾਰ ਜੀ। ਯੋਗੇਸ਼ ਅਗਰਵਾਲ।
ਸਰ, ਪਿਛਲੇ ਸਾਲ ਨਾਲੋਂ ਇਸ ਵਾਰ ਪਟਾਕਾ ਮੰਡੀ ਦੇ ਵਿੱਚ ਕਿਵੇਂ ਕੀ ਮਾਹੌਲ ਹੈਗਾ?
ਮੋਲ ਪਟਾਕਾ ਮਹਿੰਗਾ ਹੀ ਬਹੁਤ ਜ਼ਿਆਦਾ ਜੀ। ਪਿੱਛੇ ਸ਼ੋਰਟੇਜ ਦੀ ਵਜ੍ਹਾ ਪਟਾਕਾ ਮਹਿੰਗਾ ਕਰਕੇ ਨਾ ਤਾਂ ਲੋਕਾਂ ਨੂੰ ਖਰੀਦ ਕੇ ਮਜ਼ਾ ਆ ਰਿਹਾ, ਨਾ ਸਾਨੂੰ ਵੇਚ ਕੇ ਮਜ਼ਾ ਆ ਰਿਹਾ।
ਸਰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਪ੍ਰਸ਼ਾਸਨ ਦਾ ਵਿਚਾਰਿਆਂ ਇਹਦੇ 'ਚ ਕੋਈ ਰੋਲ ਹੀ ਨਹੀਂ ਹੈਗਾ। ਇਹ ਪਿੱਛੇ ਸ਼ੋ ਪਟਾਕਾ ਇਸ ਵਾਰ ਮੈਨੂਫੈਕਚਰਿੰਗ ਘੱਟ ਹੋਈ, ਉਹਦੇ ਨਾਲ ਸਾਡੇ ਸਟੋਕ ਘੱਟ ਸੀਗੇ।
ਨਹੀਂ ਸਰ, ਕਈ ਦੁਕਾਨਦਾਰਾਂ ਦਾ ਇਹ ਕਹਿਣਾ ਕਿ ਪਿੱਛੋਂ ਦੀ ਜੋ ਮਤਲਬ ਪਟਾਕਿਆਂ 'ਤੇ ਬੈਨ ਲਗਾਇਆ ਗਿਆ ਜਾਂ ਮਨਾ ਕਰ ਦਿੱਤਾ ਗਿਆ, ਨਾਕੇ ਲਗਾ ਦਿੱਤੇ ਗਏ, ਇਹਦਾ ਕੁਝ ਪ੍ਰਭਾਵ ਪੈ ਰਿਹਾ ਵਾ ਦੁਕਾਨਦਾਰਾਂ 'ਤੇ?
ਨਹੀਂ, ਨਾਕੇ ਤਾਂ ਕਦੇ ਵੀ ਲੱਗੇ, ਤਾਂ ਹੁਣ ਲੱਗੇ ਦਸ ਮਿੰਟ ਲਈ, ਉਹਦਾ ਕੋਈ ਖਾਸ ਫਰਕ ਨਹੀਂ ਪੈਂਦਾ। ਹੁਣ ਲੱਗਿਆ ਇੱਕ ਘੰਟਾ ਡੇਢ ਘੰਟਾ ਲੱਗਿਆ ਨਾਕਾ। ਉਹਦਾ ਜਿਹੜਾ ਇੱਦਾਂ ਵੀ ਜਿਹੜਾ ਨੋਰਮਲ ਕਸਟਮਰ ਹੁੰਦਾ ਫੈਮਿਲੀ ਵਾਲਾ, ਉਹ ਉਹਦੇ ਮਨ 'ਚ ਡਰ ਬਹਿ ਜਾਂਦਾ, ਉਹ ਨਿਕਲ ਜਾਂਦਾ ਉਰੋਂ ਕਿ ਪਤਾ ਨਹੀਂ ਕੋਈ ਲੜਾਈ ਝਗੜਾ ਨਾ ਹੋ ਜਾਏ ਜਾਂ ਹੋਰ ਜਿਹੜੀ ਫੋਰਸ ਲੱਗੀ ਹੈ। ਉਹਨਾਂ ਵਹਿਮ ਕਰਕੇ ਉਹ ਫਿਰ ਆਉਂਦੇ ਨਹੀਂ, ਇੱਕ ਦੋ ਦਿਨ ਆਉਂਦੇ ਨਹੀਂ ਹੈਗੇ, ਬਾਹਰੋਂ ਇੱਧਰ ਉੱਧਰ ਲੈ ਲੈਂਦੇ ਨੇ।
ਸਰ, ਇਹਨਾਂ ਦਿਨਾਂ ਦੇ ਵਿੱਚ ਕਈ ਵਾਰ ਨਾਈਟ ਵੀ ਲਗਾਉਣੀ ਪੈਂਦੀ ਹੈ, ਜਿਵੇਂ ਮਤਲਬ ਕਸਟਮਰ ਜ਼ਿਆਦਾ ਵੱਧ ਜਾਂਦਾ?
ਅਸੀਂ ਡੇਲੀ ਲਗਾਉਂਦੇ ਹਾਂ ਨਾਈਟ।
ਅੱਛਾ, ਡੇਲੀ ਨਾਈਟ ਲਗਾਉਂਦੇ ਹੋ ਤੁਸੀਂ?
ਮੰਦਾ ਹੈਗਾ ਮਾਰਕੀਟ 'ਚ, ਦੇਖੋ ਮਾਲ ਤਾਂ ਸਾਰਿਆਂ ਕੋਲ ਪਈ ਹੈ, ਕਾਫੀ ਮਾਲ ਪਿਆ, ਗਾਹਕ ਹੈ ਨਹੀਂ, ਅਸੀਂ ਤਾਂ ਵੇਚਣਾ ਹੀ ਹੈ। ਦੀਵਾਲੀ ਤੋਂ ਬਾਅਦ ਅਸੀਂ ਘਰਾਂ 'ਚ ਥੋੜ੍ਹੀ ਰੱਖਣਾ, ਸਾਨੂੰ ਤਾਂ ਟੈਨਸ਼ਨ ਹੋਈ ਵੀ ਇਹ ਮਾਲ ਵਿਕੇ ਸਾਡਾ, ਗਾਹਕ ਹੈ ਨਹੀਂ, ਇਸ ਲਈ ਅਸੀਂ ਬੈਠੇ ਰਹਿੰਦੇ, ਸ਼ਾਇਦ ਥੋੜ੍ਹਾ ਥੋੜ੍ਹਾ ਕਰਕੇ ਨਿਕਲੀ ਜਾਵੇ।
ਸੋ ਤੁਸੀਂ ਦੇਖਿਆ, ਅਸੀਂ ਕਈ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ, ਕਈ ਦੁਕਾਨਦਾਰ ਤਾਂ ਬੜੇ ਪਰੇਸ਼ਾਨ ਨੇ ਕਿ ਸਾਡੀ ਦੁਕਾਨ ਤੇ ਕਸਟਮਰ ਬਹੁਤ ਘੱਟ ਹੈ ਔਰ ਪਿਛਲੇ ਸਾਲ ਨਾਲੋਂ ਜੋ ਰੇਟ ਇੰਕਰੀਜ਼ ਹੋਏ ਨੇ, ਰੇਟ ਬਹੁਤ ਜ਼ਿਆਦਾ ਇੰਕਰੀਜ਼ ਹੋਏ ਨੇ। ਇਸ ਕਰਕੇ ਕਈ ਦੁਕਾਨਾਂ ਤੇ ਜੋ ਕਿ ਗ੍ਰਾਹਕ ਦੀ ਬੜੀ ਕਮੀ ਆ ਰਹੀ ਹੈ ਤੇ ਕੁਝ ਲੋਕ ਇਸ ਲਈ ਪਰੇਸ਼ਾਨ ਨੇ ਅ, ਕਿ ਟਾਈਮ ਬੜਾ ਘੱਟ ਰਹਿ ਗਿਆ, ਕਿਉਂਕਿ ਚਾਰ ਪੰਜ ਦਿਨ ਦਾ ਹੀ ਟਾਈਮ ਰਹਿ ਗਿਆ। ਇਸ ਕਰਕੇ ਅ, ਮਾਲ ਉਹਨਾਂ ਕੋਲ ਬਹੁਤ ਬਚ ਚੁੱਕਾ ਹੈ। ਕਈ ਦੁਕਾਨਦਾਰ ਇਸ ਲਈ ਬੜੇ ਹੀ ਜ਼ਿਆਦਾ ਪਰੇਸ਼ਾਨ ਨੇ। ਸੋ ਇਸੇ ਦੇ ਨਾਲ ਮੈਂ ਤੁਸ਼ਾਰਪੁਰ, ਕੈਮਰਾ ਪਰਸਨ ਸਮਾਈਲ ਦੇ ਨਾਲ।